ਪਟਿਆਲਾ ਵਿੰਟਰ ਕਾਰਨੀਵਲ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ, ਜਿਹੜਾ ਕਿ ਅੱਜ ਪੰਜਵੇਂ ਦਿਨ ਵਿੱਚ ਪਹੁੰਚ ਗਿਆ ਹੈ। ਇਸ ਕਾਰਨੀਵਲ ਦੇ ਪੰਜਵੇਂ ਦਿਨ ਮੇਲੇ ਦੀ ਰੌਣਕ ਹੋਰ ਵੀ ਵੱਧ ਗਈ ਹੈ। ਮਾਹੌਲ ਬਹੁਤ ਹੀ ਚਮਕਦਾਰ ਹੋ ਗਿਆ ਹੈ ਤੇ ਇਸ ਮੇਲੇ ਵਿੱਚ ਵਧੇਰੇ ਜ਼ਿੰਦਾ ਦਿਲੀ ਦੇਖੀ ਜਾ ਰਹੀ ਹੈ। ਇਸ ਮੇਲੇ ਵਿੱਚ ਵੱਡੀ ਗਿਣਤੀ ਵਿੱਚ ਲੋਕ ਪਹੁੰਚੇ ਹੋਏ ਨੇ। ਦੂਰ ਦੂਰ ਤੋਂ ਆਏ ਸੈਲਾਨੀਆਂ ਨੇ ਇਸ ਮੇਲੇ ਦੀ ਰੌਣਕ ਵਧਾਈ ਹੈ। ਇਸ ਦੌਰਾਨ ਜਲਪਰੀ ਸ਼ੋਅ ਤੇ ਲਾਈਵ ਬਰਫ਼ਬਾਰੀ ਦਾ ਖਾਸ ਇੰਤਜ਼ਾਮ ਕੀਤਾ ਹੋਇਆ ਹੈ। ਮੇਲੇ ਵਿੱਚ ਪਹੁੰਚੇ ਇਹਨਾਂ ਸੈਲਾਨੀਆਂ ਨੇ ਜਲਪਰੀ ਸ਼ੋਅ ਤੇ ਲਾਈਵ ਸਨੋਫਾਲ ਦਾ ਖੂਬ ਆਨੰਦ ਮਾਣਿਆ। ਇਸ ਮੇਲੇ ਦੇ ਵਿੱਚ ਪੰਜਾਬ ਦੇ ਮਸ਼ਹੂਰ ਗਾਇਕਾਂ ਨੇ ਸਟੇਜ ਤੇ ਲਾਈਵ ਪਰਫਾਰਮੈਂਸ ਵੀ ਦਿੱਤੀ ਹੈ, ਜਿਸ ਨਾਲ ਮਾਹੌਲ ਹੋਰ ਵੀ ਗਰਮਾ ਗਿਆ ਹੈ। ਇਹ ਪੂਰਾ ਇਵੈਂਟ ਜੋਸ਼ ਤੇ ਮਨੋਰੰਜਨ ਦੇ ਨਾਲ ਭਰਪੂਰ ਹੈ। ਤਾਂ ਪਟਿਆਲਾ ਵਿੰਟਰ ਕਾਰਨੀਵਲ ਜੋਰਾਂ ਸ਼ੋਰਾਂ ਤੇ ਹੈ ਤੇ ਪੰਜਵੇਂ ਦਿਨ ਰੌਣਕ ਹੋਰ ਵੀ ਵੱਧ ਗਈ ਹੈ। ਇਸ ਇਵੈਂਟ ਵਿੱਚ ਪਹੁੰਚੇ ਸੈਲਾਨੀਆਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਦੇਖਿਆ ਜਾ ਰਿਹਾ ਹੈ। Bureau report, Janhitaishi. Patiala winter carnival ਜੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ, ਜਿਹੜਾ ਕਿ ਅੱਜ ਪੰਜਵੇਂ ਦਿਨ ਵਿੱਚ ਪਹੁੰਚ ਗਿਆ ਹੈ। ਇਸ ਕਾਰਨੀਵਲ ਦੇ ਪੰਜਵੇਂ ਦਿਨ ਮੇਲੇ ਦੀ ਰੌਣਕ ਹੋਰ ਵੀ ਵੱਧ ਗਈ ਹੈ। ਮਾਹੌਲ ਬਹੁਤ ਹੀ ਚਮਕਦਾਰ ਹੋ ਗਿਆ ਹੈ ਤੇ ਇਸ ਮੇਲੇ ਵਿੱਚ ਵਧੇਰੇ ਜ਼ਿੰਦਾ ਦਿਲੀ ਦੇਖੀ ਜਾ ਰਹੀ ਹੈ। ਇਸ ਮੇਲੇ ਵਿੱਚ ਵੱਡੀ ਗਿਣਤੀ ਵਿੱਚ ਲੋਕ ਪਹੁੰਚੇ ਹੋਏ ਨੇ। ਦੂਰ ਦੂਰ ਤੋਂ ਆਏ ਸੈਲਾਨੀਆਂ ਨੇ ਇਸ ਮੇਲੇ ਦੀ ਰੌਣਕ ਵਧਾਈ ਹੈ। ਇਸ ਦੌਰਾਨ ਜਲਪਰੀ ਸ਼ੋਅ ਤੇ ਲਾਈਵ ਬਰਫ਼ਬਾਰੀ ਦਾ ਖਾਸ ਇੰਤਜ਼ਾਮ ਕੀਤਾ ਹੋਇਆ ਹੈ। ਮੇਲੇ ਵਿੱਚ ਪਹੁੰਚੇ ਇਹਨਾਂ ਸੈਲਾਨੀਆਂ ਨੇ ਜਲਪਰੀ ਸ਼ੋਅ ਤੇ ਲਾਈਵ ਸਨੋਫਾਲ ਦਾ ਖੂਬ ਆਨੰਦ ਮਾਣਿਆ। ਇਸ ਮੇਲੇ ਦੇ ਵਿੱਚ ਪੰਜਾਬ ਦੇ ਮਸ਼ਹੂਰ ਗਾਇਕਾਂ ਨੇ ਸਟੇਜ ਤੇ ਲਾਈਵ ਪਰਫਾਰਮੈਂਸ ਵੀ ਦਿੱਤੀ ਹੈ, ਜਿਸ ਨਾਲ ਮਾਹੌਲ ਹੋਰ ਵੀ ਗਰਮਾ ਗਿਆ ਹੈ। ਇਹ ਪੂਰਾ ਇਵੈਂਟ ਜੋਸ਼ ਤੇ ਮਨੋਰੰਜਨ ਦੇ ਨਾਲ ਭਰਪੂਰ ਹੈ। ਤਾਂ ਪਟਿਆਲਾ ਵਿੰਟਰ ਕਾਰਨੀਵਲ ਜੋਰਾਂ ਸ਼ੋਰਾਂ ਤੇ ਹੈ ਤੇ ਪੰਜਵੇਂ ਦਿਨ ਰੌਣਕ ਹੋਰ ਵੀ ਵੱਧ ਗਈ ਹੈ। ਇਸ ਇਵੈਂਟ ਵਿੱਚ ਪਹੁੰਚੇ ਸੈਲਾਨੀਆਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਦੇਖਿਆ ਜਾ ਰਿਹਾ ਹੈ। Bureau report, Janhitaishi.
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਨਵੀਰ ਹੈ ਜੀ।
ਕਿਹੜੀ ਜਗ੍ਹਾ ਹੈ ਜਿੱਥੇ ਮੇਲਾ ਲੱਗਿਆ ਹੋਇਆ ਤੇ ਕੀ ਕੰਸੈਪਟ?
ਜਿਹੜਾ ਸਰ ਇਹ ਮੇਲਾ ਲੱਗਿਆ ਹੈ, ਆਤਮਾ ਰਾਮ ਕੁਮਾਰ ਸਭਾ ਸਕੂਲ ਗਰਾਊਂਡ, ਰਾਜਪੁਰਾ ਰੋਡ ਤੇ ਲੱਗਿਆ ਹੋਇਆ ਹੈ। ਮੇਲੇ ਵਿੱਚ ਇਸ ਵਾਰ ਆਪਾਂ ਖਾਸ ਜਿਹੜਾ ਲੈ ਕੇ ਆਏ ਹਾਂ, ਉਹ ਆਪਣਾ ਜਲਪਰੀ ਸ਼ੋਅ ਲੈ ਕੇ ਆਏ ਹਾਂ, ਜਿਹਨੂੰ ਮੈਰਮੇਡ ਸ਼ੋਅ, ਜਿਸ ਤਰ੍ਹਾਂ ਕਸ਼ਮੀਰ ਵੈਲੀ, ਨਿਆਗਰਾ ਫਾਲਸ, ਇਹ ਸਪੈਸ਼ਲ ਲੈ ਕੇ ਆਏ ਹਾਂ, ਜਿਹੜਾ ਕਿ ਪਟਿਆਲੇ ਵਿੱਚ ਪਹਿਲੀ ਵਾਰ ਆਇਆ ਹੈ।
ਕਿਵੇਂ ਲੱਗਦਾ ਕਰਾਊਡ ਦੇਖ ਕੇ? ਅੱਜ ਸੰਡੇ ਜਿਸ ਹਿਸਾਬ ਸੇ ਕਰਾਊਡ ਹੋਇਆ ਹੋਇਆ ਹੈ।
ਹਾਂਜੀ।
ਉਮੀਦ ਹੈ ਵੀ ਇਸ ਤੋਂ ਵੀ ਜ਼ਿਆਦਾ ਹੋਵੇਗਾ ਅੱਗੇ?
ਬਿਲਕੁਲ ਉਮੀਦ ਹੈਗੀ ਹੈ ਜੀ, ਲੋਕਾਂ ਨੂੰ ਇਹ ਚੀਜ਼ ਬਹੁਤ ਪਸੰਦ ਆ ਰਹੀ ਹੈ ਤੇ ਪਹਿਲੀ ਵਾਰ ਆਈ ਹੈ ਨਾਲੇ ਪਟਿਆਲੇ ਵਿੱਚ। ਕੁਝ ਖਾਸ ਹੈ, ਜਿਸ ਆਪਾਂ ਬਾਹਰ ਜਾਂਦੇ ਹਾਂ, ਬੱਚਿਆਂ ਲਈ ਬਹੁਤ ਖਾਸ ਪਸੰਦ ਬਣੀ ਹੋਈ ਹੈ ਜੀ।
ਗੱਲ ਕਰੀਏ ਮੇਲੇ ਦੀ, ਭਾਈ ਸਾਹਿਬ, ਮੇਲਾ ਹਰ ਸਾਲ ਲੱਗਦਾ ਹੈ, ਕੁਝ ਸਪੈਸ਼ਲ ਅਲੱਗ ਕਰਿਆ?
ਜਿਹੜਾ ਸਪੈਸ਼ਲ ਹੈ, ਇਹੀ ਚੀਜ਼ ਲੈ ਕੇ ਆਇਆ ਨਾ ਸੀ, ਜਿਸ ਤਰ੍ਹਾਂ ਮੈਰਮੇਡ ਹੈ ਜਾਂ ਕਸ਼ਮੀਰ ਵੈਲੀ ਹੈ ਜਾਂ ਨਿਆਗਰਾ ਫਾਲ ਹੈ, ਇਹ ਚੀਜ਼ ਸਪੈਸ਼ਲੀ ਲੈ ਕੇ ਆਏ ਹਾਂ ਬੱਚਿਆਂ ਲਈ ਸਪੈਸ਼ਲ ਆਪਾਂ, ਜਿਹੜਾ ਕਿ ਉਤਸ਼ਾਹ ਬਣਿਆ ਪਿਆ।